ਜੈ ਗੁਰਦੇਵ, ਧੰਨ ਗੁਰਦੇਵ। ਸੋ ਪਿਛਲੇ ਦਿਨੀ ਤੇਰਾਂ ਮਈ ਦੋ ਹਜ਼ਾਰ ਚੌਵੀ ਨੂੰ ਇੱਕ ਅਕਾਲ ਤਖਤ ਦੇ ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਜੀ ਵੱਲੋਂ ਲੈਟਰ ਜਾਰੀ ਕੀਤੀ ਗਈ ਸਮੁੱਚੇ ਵਰਲਡ ਦੇ ਗ੍ਰੰਥੀਆਂ ਨੂੰ, ਸਮੁੱਚੇ ਵਰਲਡ ਦੇ ਕੀਰਤਨੀਆਂ ਨੂੰ, ਸਮੁੱਚੇ ਵਰਲਡ ਦੇ ਕਥਾਵਾਚਕਾਂ ਨੂੰ ਕਿ ਜਿੱਥੇ ਵੀ ਕਿਤੇ ਉਹ ਕੀਰਤਨ ਕਰਦੇ ਆ ਜਾਂ ਕਥਾ ਕਰਦੇ ਆ ਜਾਂ ਗੁਰਬਾਣੀ ਦਾ ਜਾਪ ਕਰਦੇ ਆ, ਕਿ ਜਾਪ ਕਰਦਿਆਂ ਹਮੇਸ਼ਾ ਹੀ ਜਿਨ੍ਹਾਂ ਸਤਿਗੁਰਾਂ ਨੂੰ ਬਾਣੀ ਦੇ ਅੰਦਰ ਭਗਤ ਕਹਿ ਕੇ ਸੰਬੋਧਨ ਕੀਤਾ ਗਿਆ, ਉਹਨਾਂ ਨੂੰ ਭਗਤ ਕਹਿ ਕੇ ਹੀ ਸੰਬੋਧਨ ਕੀਤਾ ਜਾਵੇ, ਬਾਬਾ ਵੀ ਨਾ ਕਿਹਾ ਜਾਵੇ। ਸੋ ਇਹ ਬਹੁਤ ਹੀ ਮਾੜੀ ਮਾਨਸਿਕਤਾ, ਸੌੜੀ ਸੋਚ ਹੈ, ਜਾਤ ਪਾਤ ਵਾਲੀ ਗੱਲ ਹੈ। ਸੋ ਅਸੀਂ ਇਸ ਲਈ ਸਮੁੱਚੇ ਰਵਿਦਾਸੀਆ ਸਮਾਜ ਵੱਲੋਂ ਸਤਿਗੁਰੂ ਰਵਿਦਾਸ ਨਾਮ ਲੇਵਾ ਜਿੰਨੇ ਵੀ ਮਹਾਂਪੁਰਸ਼ ਨੇ, ਉਹਨਾਂ ਸਾਰਿਆਂ ਦੀ ਨਾਮ ਲੇਵਾ ਸੰਗਤਾਂ ਵੱਲੋਂ ਵਿਰੋਧ ਪ੍ਰਗਟ ਕਰਦੇ ਹਾਂ, ਰੋਸ਼ ਪ੍ਰਗਟ ਕਰਦੇ ਹਾਂ ਕਿ ਇਹੋ ਜਿਹੀ ਸੋਚ ਰੱਖਣ ਵਾਲੇ ਲੋਕ ਹਮੇਸ਼ਾ ਹੀ ਦੇਸ਼ ਦੇ ਅੰਦਰ ਜਾਤ ਪਾਤ ਨੂੰ ਬੜਾਵਾ ਦਿੰਦੇ ਆ ਔਰ ਵੰਡਣ ਦੀ ਕੋਸ਼ਿਸ਼ ਕਰਦੇ ਆ। ਇਹ ਗੁਰੂਆਂ ਦੀ, ਰਹਿਬਰਾਂ ਦੀ ਸੋਚ ਨਹੀਂ ਸੀ, ਕਿਉਂਕਿ ਬਾਣੀ ਵਿੱਚ ਲਿਖਿਆ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੇ ਉਹ ਗੁਰੂਆਂ ਦੀ ਦੇਹ ਹੈ ਤਾਂ ਫਿਰ ਜਿੰਨੇ ਵੀ ਮਹਾਂਪੁਰਸ਼ਾਂ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸਾਰੇ ਹੀ ਗੁਰੂ ਨੇ। ਸੋ ਸਾਰੇ ਹੀ ਪੂਜਣਯੋਗ ਨੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਹੀ ਗੁਰੂ ਹੈ। ਸੋ ਜਿੰਨੇ ਨੇ ਸਾਰੇ ਗੁਰੂ ਹੈ। ਸੋ ਅਸੀਂ ਇਸ ਕਰਕੇ ਕਦੀ ਵੀ ਸਹਿਣ ਨਹੀਂ ਕਰਾਂਗੇ ਕਿ ਸਟੇਜਾਂ ਦੇ ਉੱਤੇ ਆ ਕੇ ਕੋਈ ਵੀ ਭਗਤ ਕਵੇ ਜਾਂ ਕੋਈ ਬਾਬਾ ਕਵੇ, ਆਪਾਂ ਨਹੀਂ ਸਹਿਣ ਕਰਾਂਗੇ। ਸੋ ਸਾਰੇ ਹੀ ਕਥਾਵਾਚਕਾਂ ਨੂੰ, ਸਾਰੇ ਹੀ ਗ੍ਰੰਥੀ ਸਿੰਘਾਂ ਨੂੰ ਔਰ ਸਾਰੇ ਹੀ ਕੀਰਤਨ ਵਾਲਿਆਂ ਨੂੰ ਅਸੀਂ ਸਮੁੱਚੇ ਰਵਿਦਾਸੀਆ ਸਮਾਜ ਵੱਲੋਂ ਇਹ ਬੇਨਤੀ ਵੀ ਕਰਦੇ ਹਾਂ, ਤਾੜਨਾ ਵੀ ਕਰਦੇ ਹਾਂ ਕਿ ਕਦੀ ਵੀ ਕਿਸੇ ਵੀ ਮੰਚ ਦੇ ਉੱਤੇ ਭਗਤ ਕਹਿਣ ਦੀ ਕੋਸ਼ਿਸ਼ ਨਾ ਕਰਿਓ, ਨਹੀਂ ਤਾਂ ਰਵਿਦਾਸੀਆ ਸਮਾਜ ਸਹਿਣ ਨਹੀਂ ਕਰੇਗਾ। ਸੋ ਇਹੀ ਸਮੁੱਚੇ ਸਮਾਜ ਨੂੰ ਵੀ ਬੇਨਤੀ ਹੈ ਕਿ ਆਓ ਆਪਾਂ ਰਲ ਮਿਲ ਕੇ ਆਪਣੇ ਰਹਿਬਰ ਦਾ ਸਤਿਕਾਰ ਕਰੀਏ ਔਰ ਰਹਿਬਰਾਂ ਦਾ ਸਤਿਕਾਰ ਬਹਾਲ ਕਰਾਉਣ ਦੇ ਲਈ ਵੀ ਸੰਘਰਸ਼ ਕਰੀਏ। ਔਰ ਸਮੁੱਚੇ ਸਮਾਜ ਨੂੰ ਮੈਂ ਬੇਨਤੀ ਕਰਕੇ, ਸਾਡਾ ਰਹਿਬਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੈ ਔਰ ਰਵਿਦਾਸ ਮਹਾਰਾਜ ਜੀ ਦਾ ਅਸੀਂ ਪੂਰਾ ਸਤਿਕਾਰ ਕਰਦੇ ਹਾਂ ਔਰ ਕਰਾਉਣਾ ਸਤਿਕਾਰ। ਔਰ ਅਕਾਲ ਤਖਤ ਨੂੰ ਮੈਂ ਬੇਨਤੀ ਕਰਦਾ ਕਿ ਅਕਾਲ ਤਖਤ ਤੋਂ ਅੱਜ ਤੱਕ ਜਿੰਨੇ ਵੀ ਹੁਕਮਨਾਮੇ ਜਾਰੀ ਹੋਏ ਨੇ, ਉਹਨਾਂ ਹੁਕਮਨਾਮਿਆਂ ਨੂੰ ਲਾਗੂ ਕਰੋ। ਜੇ ਇਹ ਹੁਕਮਨਾਮਾ ਜਾਰੀ ਕੀਤਾ ਤਾਂ ਇਸ ਨੂੰ ਵੀ ਲਾਗੂ ਕਰੋ। ਜਿੱਥੇ ਤੁਸੀਂ ਲਾਗੂ ਕਰਨਾ ਚਾਹੁੰਦੇ ਹੋ, ਉੱਥੇ ਲਾਗੂ ਕਰੋ। ਲੇਕਿਨ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਤਿਗੁਰੂ ਮੰਨਦੇ ਹਾਂ ਔਰ ਸਤਿਗੁਰੂ ਹੀ ਮੰਨਦੇ ਰਹਾਂਗੇ ਔਰ ਸਤਿਗੁਰੂ ਹੀ ਕਹਾਉਣ ਵਿੱਚ ਵਿਸ਼ਵਾਸ ਰੱਖਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਮੈਂ ਪ੍ਰੈਸ ਵੀ ਵਾਲੇ ਵੀਰਾਂ ਨੂੰ ਬੇਨਤੀ ਕਰਾਂਗਾ, ਸ਼ਹਿਰ ਦੇ ਵਿੱਚ ਜਿੰਨੇ ਵੀ ਬੋਰਡ ਲੱਗੇ ਨੇ, ਚਾਹੇ ਕੋਈ ਗੁਰੂ ਰਵਿਦਾਸ ਜੀ ਚੌਂਕ ਹੈ, ਚਾਹੇ ਕੋਈ ਗੁਰੂ ਰਵਿਦਾਸ ਮੰਦਿਰ ਹੈ, ਹਮੇਸ਼ਾ ਹੀ ਅਖਬਾਰਾਂ ਵਿੱਚ ਜਾਂ ਮੀਡੀਆ ਰਾਹੀਂ ਬੋਲਣ ਦੇ ਵਿੱਚ ਹਮੇਸ਼ਾ ਹੀ ਉਹ ਗੁਰੇਜ਼ ਕਰਦੇ ਨੇ ਸਤਿਗੁਰੂ ਰਵਿਦਾਸ ਚੌਂਕ ਕਹਿਣ ਤੋਂ, ਸਤਿਗੁਰੂ ਰਵਿਦਾਸ ਗੁਰਦੁਆਰਾ ਕਹਿਣ ਤੋਂ, ਸਤਿਗੁਰੂ ਰਵਿਦਾਸ ਸੰਤ ਰਾਮਾਨੰਦ ਚੌਂਕ ਕਹਿਣ ਤੋਂ। ਸੋ ਉਹਨਾਂ ਨੂੰ ਪ੍ਰੈਸ ਨੂੰ ਵੀ ਬੇਨਤੀ ਹੈ ਕਿ ਕਿ ਚਾਹੇ ਪ੍ਰਿੰਟ ਪ੍ਰਿੰਟ ਮੀਡੀਆ, ਚਾਹੇ ਇਲੈਕਟ੍ਰੋਨਿਕ ਮੀਡੀਆ, ਹਮੇਸ਼ਾ ਹੀ ਸਤਿਗੁਰੂ ਰਵਿਦਾਸ ਕਹਿ ਕੇ ਸੰਬੋਧਨ ਕਰਨ। ਜੈ ਗੁਰਦੇਵ, ਧੰਨ ਗੁਰਦੇਵ।